ਤਿਆਰੀ ਹੁਣ ਇਸ ਜਿਹੜੇ ਇਲੈਕਸ਼ਨ ਹੈ, ਇਲੈਕਸ਼ਨ ਵਿੱਚ ਪ੍ਰੈਜ਼ੀਡੈਂਟ ਦੀ ਪੋਸਟ ਵਾਸਤੇ ਪੰਜ ਕੈਂਡੀਡੇਟ ਹੈ। I am one of them. ਸਾਰਿਆਂ ਨੂੰ ਮੈਨੂੰ ਪੂਰਾ ਹੁੰਗਾਰਾ ਮਿਲਿਆ ਔਰ ਮੈਨੂੰ ਉਮੀਦ ਹੈ ਇਸ ਵਾਰ ਵੀ ਮੈਨੂੰ ਪੂਰਾ ਹੁੰਗਾਰਾ ਦੇਣਗੇ ਔਰ ਪ੍ਰੈਜ਼ੀਡੈਂਟ ਦੀ ਪੋਸਟ ਤੇ ਮੈਨੂੰ ਬਣਾਉਣਗੇ। ਮੈਂ ਹਰ ਟਾਈਮ ਆਪਣੇ ਹਰੇਕ ਬਾਰ ਮੈਂਬਰ ਨਾਲ ਪਹਿਲੇ ਉਹਨਾਂ ਤੋਂ ਪਹਿਲੇ ਖੜਾ ਵਾਂ ਔਰ ਉਹਨਾਂ ਦੀ ਕਿਸੇ ਵੀ ਦਿੱਕਤ ਵੇਲੇ ਮੈਂ ਉਹਨਾਂ ਦਾ ਉਹਨਾਂ ਦਾ ਸਾਥ ਪੂਰਾ ਦਊਂਗਾ। ਮੇਰੀ ਪ੍ਰਾਇਓਰਟੀ ਇਹੀ ਹੈ ਵੀ ਮੈਂ ਉਹਨਾਂ ਦੇ ਸਿਟਿੰਗ ਅਰੇਂਜਮੈਂਟ ਔਰ ਚੈਂਬਰਸ ਵਗੈਰਾ ਦੀ ਵਿਵਸਥਾ ਕਰਾਂਗਾ, ਉਹ ਮੇਰੀ ਪ੍ਰਾਇਓਰਟੀ ਹੈ। ਹਾਈਜੈਨਿਕ ਫੂਡਸ ਦੀ ਗੱਲ ਹੈ ਜਾਂ ਵਾਸ਼ਰੂਮ ਵਗੈਰਾ ਸਾਫ਼ ਸੁਥਰੇ ਦੀ ਗੱਲ ਹੈ ਜਾਂ ਪਾਰਕਿੰਗ ਸਪੇਸ ਦੀ ਗੱਲ ਹੈ, ਇਹ ਮੇਰੇ ਮੁੱਦੇ ਹੈ ਜਿਨ੍ਹਾਂ ਨੂੰ ਲੈ ਕੇ, ਜਿਨ੍ਹਾਂ ਦੀ ਡਿਵੈਲਪਮੈਂਟ ਨੂੰ ਲੈ ਕੇ ਮੈਂ ਇਸ ਇਲੈਕਸ਼ਨ ਵਿੱਚ ਆਇਆ ਹਾਂ।
ਹੁਣ ਇਲੈਕਸ਼ਨਸ ਆ ਚੁੱਕੇ ਨੇ, ਇੱਕ ਇੱਕ ਸਾਲ ਤੋਂ ਬਾਅਦ ਫਿਰ ਤੋਂ ਆ ਚੁੱਕੇ ਨੇ, ਤੇ ਕਿਸ ਤਰੀਕੇ ਦੀ ਤਿਆਰੀ ਜਿਹੜੀ ਕਿ ਇਸ ਵਾਰ ਚੱਲਦੀ ਪਈ?
ਹਾਂਜੀ ਹਾਂਜੀ। ਦੇਖੋ ਜੀ, ਤਿਆਰੀ ਹੁਣ ਇਸ ਜਿਹੜੇ ਇਲੈਕਸ਼ਨ ਹੈ, ਇਲੈਕਸ਼ਨ ਵਿੱਚ ਪ੍ਰੈਜ਼ੀਡੈਂਟ ਦੀ ਪੋਸਟ ਵਾਸਤੇ ਪੰਜ ਕੈਂਡੀਡੇਟ ਹੈ। I am one of them. ਔਰ ਤਿਆਰੀ ਅੱਗੇ ਵੀ ਸਾਡੇ ਹਰੇਕ ਸਾਲ ਇਲੈਕਸ਼ਨ ਹੁੰਦਾ ਹੈ, ਅੱਗੇ ਵੀ ਮੈਂ ਦੋ ਵਾਰੀ ਇਹਦੇ 'ਚ ਇਸ ਬਾਰ ਐਸੋਸੀਏਸ਼ਨ ਨੇ ਮੈਨੂੰ ਮੌਕਾ ਦਿੱਤਾ। ਦੋ ਇੱਕ ਵਾਰੀ ਮੈਂ ਫਾਈਨਾਂਸ ਸੈਕਟਰੀ ਇਲੈਕਟ ਹੋਇਆ ਦੋ ਹਜ਼ਾਰ ਅੱਠ 'ਚ ਔਰ ਸੈਕਿੰਡ ਟਾਈਮ ਮੈਂ ਦੋ ਹਜ਼ਾਰ ਚੌਦਾਂ 'ਚ ਐਜ਼ ਏ ਸੈਕਟਰੀ ਇਲੈਕਟ ਹੋਇਆ। ਔਰ ਦੋਨੋਂ ਵਾਰੀ ਮੈਨੂੰ ਬਾਰ ਦੇ ਜਿਹੜੇ ਮੈਂਬਰ ਹੈ, ਜਿਹੜੇ ਸੀਨੀਅਰ ਹੈ, ਜਿਹੜੇ ਬ੍ਰਦਰ ਹੈ, ਸਿਸਟਰਸ ਹੈ, ਸਾਰਿਆਂ ਨੂੰ ਮੈਨੂੰ ਪੂਰਾ ਹੁੰਗਾਰਾ ਮਿਲਿਆ ਔਰ ਮੈਨੂੰ ਉਮੀਦ ਹੈ ਇਸ ਵਾਰ ਵੀ ਮੈਨੂੰ ਪੂਰਾ ਹੁੰਗਾਰਾ ਦੇਣਗੇ ਔਰ ਪ੍ਰੈਜ਼ੀਡੈਂਟ ਦੀ ਪੋਸਟ ਤੇ ਮੈਨੂੰ ਬਣਾਉਣਗੇ।
ਜਦੋਂ ਬਣ ਜਾਂਦਾ, ਮੀਨਸ ਹੈ ਨਾ, ਕੋਈ ਇਲੈਕਸ਼ਨ 'ਚ ਲੜਦਾ ਫਿਰ ਤੇ ਪ੍ਰੈਜ਼ੀਡੈਂਟ ਬਣ ਜਾਂਦਾ, ਫਿਰ ਉਸ ਤੋਂ ਬਾਅਦ ਉਸ ਦੀ ਡਿਊਟੀਆਂ ਕਿਸ ਤਰੀਕੇ ਨਾਲ ਰਹਿੰਦੀਆਂ ਨੇ ਐਜ਼ ਅ ਬਾਰ ਐਸੋਸੀਏਸ਼ਨ ਦੇ ਰਿਗਾਰਡਿੰਗ?
ਹਾਂਜੀ ਹਾਂਜੀ। ਦੇਖੋ, ਜਿਹੜਾ ਪ੍ਰੈਜ਼ੀਡੈਂਟ ਹੈ, he is the representative of bar, ਮਤਲਬ ਹੈੱਡ ਆਫ ਰਿਪਰੈਜ਼ੈਂਟੇਟਿਵ ਹੁੰਦਾ। ਵੈਸੇ ਤਾਂ ਸਾਡੇ ਐਡਵੋਕੇਟਸ ਜਿਹੜੇ ਹੈਗੇ ਆ, ਉਹ ਐਡਵੋਕੇਟ ਵਰਡਸ ਹੀ ਐਡਾ ਪਾਵਰਫੁਲ ਹੈ, ਚਾਹੇ ਤੁਸੀਂ ਉਹ ਇੱਕ ਵਰਡ ਦੇ ਨਾਲ ਹੀ ਹਰੇਕ ਨੂੰ ਕੌਨਫੀਡੈਂਸ ਵੀ ਆਉਂਦਾ, ਇੱਕ ਐਟੀਟਿਊਡ ਲੈਵਲ ਵੀ ਆਉਂਦਾ। ਔਰ ਬਟ ਫਿਰ ਵੀ ਬੀਇੰਗ ਏ ਹਿਊਮਨ ਹਰੇਕ ਕਿਸੇ ਨੂੰ ਕੋਈ ਨਾ ਕੋਈ ਛੋਟੀ ਮੋਟੀ ਪ੍ਰੋਬਲਮਸ ਜਾਂ ਕੋਈ ਦਿੱਕਤ ਆ ਜਾਂਦੀ ਹੈ, ਚਾਹੇ ਸੁਸਾਇਟੀ ਨੋਰਮਸ 'ਤੇ ਲੈ ਲਈਏ, ਚਾਹੇ ਜੁਡੀਸ਼ੀਅਲ ਨੋਰਮਸ 'ਤੇ ਲੈ ਲਈਏ, ਚਾਹੇ ਐਡਮਿਨਿਸਟ੍ਰੇਟਿਵ ਨੋਰਮਸ 'ਤੇ ਲੈ ਲਈਏ। ਔਰ ਉਹਦੇ ਲਈ ਮੈਂ ਹਰ ਟਾਈਮ ਆਪਣੇ ਹਰੇਕ ਬਾਰ ਮੈਂਬਰ ਨਾਲ ਪਹਿਲੇ ਉਹਨਾਂ ਤੋਂ ਪਹਿਲੇ ਖੜ੍ਹਾ ਵਾਂ ਔਰ ਉਹਨਾਂ ਦੀ ਕਿਸੇ ਵੀ ਦਿੱਕਤ ਵੇਲੇ ਮੈਂ ਉਹਨਾਂ ਦਾ ਉਹਨਾਂ ਦਾ ਸਾਥ ਪੂਰਾ ਦਊਂਗਾ। ਔਰ ਜਿੱਥੇ ਅਦਰਵਾਈਜ਼ ਜਿਹੜੀਆਂ ਪ੍ਰੋਬਲਮਸ ਹੈਗੀਆਂ, ਉਹ ਬੇਸਿਕ ਜਿਹੜੀ ਪ੍ਰੋਬਲਮ ਹੈ, ਮੇਜਰ ਜਿਹੜੀ ਪ੍ਰੋਬਲਮ ਜੋ ਐਜ਼ ਔਨ ਟੂਡੇ ਅਸੀਂ ਫੇਸ ਕਰਦੇ ਪਏ ਹਾਂ, ਉਹ ਇਹ ਵੀ ਜਿਹੜੇ ਯੰਗ ਲਾਇਰਸ ਫਰੈਸ਼ਰ ਜਿਹੜੇ ਨਵੇਂ ਆ ਰਹੇ ਹੈ, ਉਹਨਾਂ ਕੋਲ ਜਿਹੜੀ ਚੈਂਬਰਸ ਦੀ ਕਮੀ ਜਾਂ ਸਿਟਿੰਗ ਅਰੇਂਜਮੈਂਟ ਨਹੀਂ ਹੈਗਾ, ਜਿਹਦੇ ਕਰਕੇ ਕਲਾਇੰਟ ਅਟੈਂਡ ਕਰਨਾ ਪ੍ਰੋਬਲਮ ਹੋ ਰਹੀ ਹੈ। ਮੇਰੀ ਪ੍ਰਾਇਓਰਟੀ ਇਹੀ ਹੈ ਵੀ ਮੈਂ ਉਹਨਾਂ ਦੇ ਸਿਟਿੰਗ ਅਰੇਂਜਮੈਂਟ ਔਰ ਚੈਂਬਰਸ ਵਗੈਰਾ ਦੀ ਵਿਵਸਥਾ ਕਰਾਂਗਾ, ਉਹ ਮੇਰੀ ਪ੍ਰਾਇਓਰਟੀ ਹੈ। ਹਾਈਜੈਨਿਕ ਫੂਡਸ ਦੀ ਗੱਲ ਹੈ ਜਾਂ ਵਾਸ਼ਰੂਮ ਵਗੈਰਾ ਸਾਫ਼ ਸੁਥਰੇ ਦੀ ਗੱਲ ਹੈ ਜਾਂ ਪਾਰਕਿੰਗ ਸਪੇਸ ਦੀ ਗੱਲ ਹੈ, ਇਹ ਮੇਰੇ ਮੁੱਦੇ ਹੈ ਜਿਨ੍ਹਾਂ ਨੂੰ ਲੈ ਕੇ, ਜਿਨ੍ਹਾਂ ਦੀ ਡਿਵੈਲਪਮੈਂਟ ਨੂੰ ਲੈ ਕੇ ਮੈਂ ਇਸ ਇਲੈਕਸ਼ਨ ਵਿੱਚ ਆਇਆ ਹਾਂ।
ਸਰ, ਜੇਕਰ ਆਪਾਂ ਗੱਲ ਕਰ ਲਈਏ ਜਿਹੜੇ ਕੈਬਿਨਸ ਬਣੇ ਹੋਏ ਨੇ ਨਾ, ਚੈਂਬਰ ਬਣੇ ਹੋਏ ਨੇ, ਤੇ ਉਹਦੀ ਗਿਣਤੀ ਜਿੱਦਾਂ ਜਿਸ ਤਰੀਕੇ ਨਾਲ ਨਵੇਂ ਜਿਹੜੇ ਲਾਇਰਸ ਬਣ ਕੇ ਆ ਰਹੇ ਨੇ ਉਹਨਾਂ ਵਾਸਤੇ ਗਿਣਤੀ ਘੱਟਦੀ ਜਾ ਰਹੀ ਹੈ ਨਾ, ਉਸ ਦੇ ਉੱਤੇ ਵੀ ਕੰਮ ਕੀਤਾ ਜਾਏਗਾ?
ਹਾਂਜੀ। ਡੈਫੀਨੇਟਲੀ। ਇਹ ਜਿਹੜੇ ਪਹਿਲੇ ਵੀ ਹੁਣ ਇਸ ਟਾਈਮ ਮੌਜੂਦਾ ਪ੍ਰਧਾਨ ਹੈ ਚੇਤਨ ਵਰਮਾ, ਉਸ ਤੋਂ ਪਿਛਲੇ ਸਾਲ ਵੀ ਉਹੀ ਪ੍ਰਧਾਨ ਸੀ।
ਉਹਨਾਂ ਵੱਲੋਂ ਪੂਰੇ ਐਫਰਟਸ ਵੀ ਕੀਤੇ ਗਏ ਹੈ। ਅ, ਜਿਹੜੀ ਮਾਲਖਾਨੇ ਵਾਲੀ ਜਗ੍ਹਾ ਹੈਗੀ ਹੈ, ਉਹ ਸਾਨੂੰ ਪ੍ਰੋਵਾਈਡ ਵੀ ਹੋਈ ਹੈ, ਉਹ ਅਲਾਟ ਹੋਈ ਹੈ ਫੋਰ ਥਰਡ ਚੈਂਬਰ ਕੰਪਲੈਕਸ। ਉਹਦੇ ਵਾਸਤੇ ਵੀ ਮੇਰਾ ਪੂਰਾ ਹੀ ਹੈ ਵੀ ਮੈਂ ਉਸ ਜਿਹੜਾ ਚੈਂਬਰ ਕੰਪਲੈਕਸ ਸਟਾਰਟ ਕਰਾਉਣ 'ਚ ਮੈਂ ਪੂਰਾ ਯੋਗਦਾਨ ਪਾਵਾਂ, ਚਾਹੇ ਉਹਦੇ ਲੈਵਲ 'ਤੇ ਮੈਨੂੰ ਸੈਸ਼ਨ ਡਿਵੀਜ਼ਨ, ਚਾਹੇ ਅ, ਜਿਹੜੇ ਸਾਡੇ ਬਿਲਡਿੰਗ ਕਮੇਟੀ ਹੈ ਹਾਈ ਕੋਰਟ ਦੀ, ਉੱਥੇ ਜਾ ਕੇ ਅਪੀਲ ਕਰਨੀ ਪਵੇ, ਉਹਦੇ ਵਾਸਤੇ ਮੇਰਾ ਪੁਰਜੋਰ ਮੇਰੀ ਹੈਗੀ ਹੈ ਵੀ ਮੈਂ ਉਹ ਕੰਮ ਸ਼ੁਰੂ ਕਰਾਵਾਂ।
ਸਰ।
ਅਤੇ ਦੋ ਹਜ਼ਾਰ ਚੌਦਾਂ 'ਚ ਸਾਡੀ ਐਗਜ਼ੈਕਟਿਵ ਬੋਡੀ ਨੇ, ਸ਼੍ਰੀ ਵਿਜੇ ਵੀ ਵਰਮਾ ਪ੍ਰਧਾਨ ਸੀ, ਮੈਂ ਸੈਕਟਰੀ ਸੀ, ਉਦੋਂ ਵੀ ਅਸੀਂ ਮੁੱਦਾ ਇਹ ਸੀ ਕਿਉਂਕਿ ਜਿਹੜੀ ਲਾਇਬ੍ਰੇਰੀ ਹੈ ਉਹ ਵਕੀਲ ਦਾ ਖਜ਼ਾਨਾ ਹੈ।
ਬਿਲਕੁਲ ਜੀ।
ਅਸੀਂ ਪਹਿਲੇ ਸਾਰਿਆਂ ਨਾਲੋਂ ਪਹਿਲੇ ਉਸ ਖਜ਼ਾਨੇ ਨੂੰ ਭਰਿਆ, ਉਹਨੂੰ ਮੋਡਰੇਟ ਕੀਤਾ, ਉਹਦੇ 'ਚ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਹਨ, ਜਿਹੜੀਆਂ ਅਸੀਂ ਚਾਹੀ ਜੋ ਵੀ ਰਿਕੁਆਇਰਮੈਂਟ ਹੈਗੀਆਂ ਸੀ, ਉਹਨੂੰ ਪੂਰਾ ਕਰਕੇ ਅੱਜ ਤੁਸੀਂ ਲਾਇਬ੍ਰੇਰੀ ਦੇਖੋ, ਅੱਜ ਸਾਡੀ ਲਾਇਬ੍ਰੇਰੀ ਬਹੁਤ ਸੋਹਣੀ ਹੈ ਔਰ ਬਾਹਰੋਂ ਵੀ ਜਿਹੜੇ ਐਡਵੋਕੇਟਸ ਆ ਕੇ ਉਸ ਚੀਜ਼ ਦੀ ਸ਼ਲਾਘਾ ਕਰਦੇ ਉਹਦਾ। ਅਤੇ ਉਸ ਤੋਂ ਇਲਾਵਾ ਮੇਰੇ ਟਾਈਮ ਦੇ ਵਿੱਚ ਹੀ ਦੋ ਨਵੀਆਂ ਲਿਫਟਸ, ਜੋ ਕਿ ਅੱਜ ਦੀ ਡੇਟ ਦੇ ਵਿੱਚ ਬਹੁਤ ਰਿਕੁਆਇਰਡ ਹੈ, ਉਹ ਸ਼ੁਰੂ ਹੋਈਆਂ। ਫਿਰ ਹਾਈਜੈਨਿਕ ਫੂਡ ਵਾਸਤੇ ਅਸੀਂ ਫੂਡ ਕੋਰਟ ਵੀ ਦੋ ਹਜ਼ਾਰ ਚੌਦਾਂ ਲੈ ਕੇ ਆਏ। ਇੱਦਾਂ ਹੀ ਮੇਰਾ ਵਿਜ਼ਨ ਹੁਣ ਵਾਸਤੇ ਵੀ ਜੋ ਡਿਵੈਲਪਮੈਂਟ ਹੈ, ਉਹ ਇਸ ਚੀਜ਼ ਨੂੰ ਅਪਗ੍ਰੇਡ ਕਰਨ ਦੀ ਹੈ। ਪਿਛਲੇ ਸਾਲ ਜਿਹੜੇ ਚੇਤਨ ਵਰਮਾ ਜੀ, ਇਹਨਾਂ ਨੇ ਵੀ ਬੜੀ ਉੱਥੇ ਡਿਵੈਲਪਮੈਂਟ ਕੀਤੀ। ਉਸ ਤੋਂ ਪਿਛਲੇ ਸਾਲ ਵੀ ਚੇਤਨ ਵਰਮਾ ਸੀ, ਉਹਨਾਂ ਨੇ ਪੂਰੀ ਡਿਵੈਲਪਮੈਂਟ ਕੀਤੀ। ਔਰ ਮੇਰੇ ਇਹ ਹੈਗਾ ਵੀ ਮੈਂ ਉਸ ਡਿਵੈਲਪਮੈਂਟ ਨੂੰ ਹੋਰ ਉੱਪਰ ਤੱਕ ਲੈ ਕੇ ਜਾਵਾਂ, ਹੋਰ ਉਹਨੂੰ ਉਠਾਵਾਂ।
ਸਰ, ਕੈਂਪੇਨ ਕਿਸ ਤਰੀਕੇ ਦਾ ਚੱਲ ਰਿਹਾ? ਕਿਉਂਕਿ ਸਮਾਂ ਕਾਫੀ ਮਿਲ ਜਾਂਦਾ ਕੈਂਪੇਨ ਕਰਨ ਦਾ, ਤੇ ਕਿਸ ਤਰੀਕੇ ਦਾ ਹਰੇਕ ਜਿਹੜਾ ਸੈਕਸ਼ਨ ਦੇ ਵਿੱਚ ਜਾ ਕੇ ਕੈਂਪੇਨ ਚੱਲਦੀ ਪਈ ਹੈ?
ਦੇਖੋ, ਕੈਂਪੇਨ ਬਹੁਤ ਸੋਹਣੀ ਚੱਲ ਰਹੀ ਹੈ। ਹਰੇਕ ਕਿਸੇ ਦਾ ਪਿਆਰ ਮਿਲ ਰਿਹਾ, ਹੁੰਗਾਰਾ ਮਿਲ ਰਿਹਾ, ਵੱਡਿਆਂ ਦਾ ਆਸ਼ੀਰਵਾਦ ਮਿਲ ਰਿਹਾ, ਭਰਾਵਾਂ ਦਾ ਸਾਥ ਮਿਲ ਰਿਹਾ ਔਰ ਭੈਣਾਂ ਦਾ ਸਾਥ ਮਿਲ ਰਿਹਾ। ਹਰੇਕ ਤਰ੍ਹਾਂ ਨਾਲ ਮਾਲਕ ਦੀ ਕਿਰਪਾ ਵੀ ਹਰੇਕ ਤਰ੍ਹਾਂ ਨਾਲ ਮੈਨੂੰ ਵਧੀਆ ਹੁੰਗਾਰਾ ਮਿਲ ਰਿਹਾ। ਕੰਪੇਨ ਡੋਰ ਟੂ ਡੋਰ ਵੀ ਕਰ ਰਹੇ ਹਾਂ, ਕੰਪੇਨ ਬਾਈ ਕਾਲਿੰਗ ਹੋ ਰਹੀ ਹੈ, ਕੰਪੇਨ ਚੈਂਬਰ ਟੂ ਚੈਂਬਰ ਵੀ ਹੋ ਰਹੀ ਹੈ। ਔਰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਵੀ ਮੈਨੂੰ ਬਾਰ ਮੈਂਬਰ ਵੱਲੋਂ ਪੂਰਾ ਹੌਸਲਾ ਦਿੱਤਾ ਜਾ ਰਿਹਾ, ਪੂਰਾ ਹੁੰਗਾਰਾ ਦਿੱਤਾ ਜਾ ਰਿਹਾ। ਔਰ ਮੈਂ ਫਿਰ ਇਸ ਗੱਲ 'ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਬਾਰ ਮੈਂਬਰਾਂ ਨੂੰ ਅਪੀਲ ਕਰਾਂਗਾ ਕਿ bless me with your vote and support. Thank you.